ਹੈਲੋ, ਹਾਂ, ਕਿੱਥੇ ਮਰ ਗਿਆ? ਸਵੇਰ ਦਾ ਤੈਨੂੰ ਉਡੀਕੀ ਜਾਨੀ ਮੈਂ ਕੰਜਰਾ, ਆਟਾ ਲਿਆਉਣ ਵਾਲਾ ਪਿਆ ਘਰੇ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਇੱਕ ਬੜਾ ਖਾਸ ਦਿਨ ਹੈ ਕਿਉਂਕਿ ਸਾਡੇ ਕੋਲ ਮਹਿਮਾਨ ਆਏ ਨੇ ਕੁਝ, ਤੇ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣਾ ਹੈ ਤੇ ਨਾਲ ਦਿਖਾਉਣਾ ਕਿ ਅਸੀਂ ਕਰ ਕੀ ਰਹੇ ਹਾਂ, ਤੇ ਉਹ ਤੁਹਾਨੂੰ ਦਿਖਾਵਾਂਗੇ।
ਹਾਂਜੀ, ਅੱਜ ਸਾਡੇ ਕੋਲ ਅਮਨ ਖਲੈਰਾ ਤੇ ਉਹਨਾਂ ਦੀ ਮਿਸਿਜ ਆ ਰਹੇ ਨੇ ਤੇ ਉਹਨਾਂ ਦੀ ਅਸੀਂ ਵੋਕਲ ਰਿਕਾਰਡ ਕਰਨੇ ਨੇ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਰਿਕਾਰਡਿੰਗ ਕਰੀਦੀ, ਕਿੱਦਾਂ ਸਾਰਾ ਚੱਲਦਾ ਪਿਆ। ਤੇ ਜੁੜੇ ਰਹੋ ਸਾਡੇ ਨਾਲ, ਵੇਖੋ vlog,
video ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਸ਼ੇਅਰ ਕਰ ਦਿਓ।
ਹਾਂਜੀ, ਤੇ ਫਿਰ ਅਮਨ ਖਲੈਰਾ ਪਹੁੰਚ ਚੁੱਕਾ ਸਾਡੇ ਕੋਲ ਤੇ ਉਹਦੀ ਮਿਸਿਸ ਨਾਲ ਮਿਲਾਉਣੇ ਤੁਹਾਨੂੰ। ਹਾਂਜੀ ਅਮਨ ਖਲੈਰਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੇਰੀ ਵਾਈਫ ਉਹਨਾਂ ਦੀ ਫਸਟ ਰਿਕਾਰਡਿੰਗ ਡਿਊਟ ਗਾਣਾ ਸਾਰਾ ਐਕਸਪੈਰੀਮੈਂਟ ਕਰਨ ਲੱਗੇ ਆ।
ਹੋਰ
ਫਸਟ ਟਾਈਮ ਮੈਂ ਪਹਿਲੀ ਵਾਰ ਆਪਣੀ ਘਰਵਾਲੀ ਨਾਲ ਗਾਣਾ ਬਣਾਉਣ ਜਾ ਰਿਹਾ ਤੇ ਤੁਹਾਡੇ ਆਸ਼ੀਰਵਾਦ ਦੀ ਲੋੜ ਆ।
ਹਾਂ, ਅੱਛਾ ਜੀ।
ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਨਾਲ ਜੁੜੇ ਰਹੋ ਤੇ ਹੋਰ ਵੀ ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਦਿਖਾਉਣੇ ਆ।
ਹਾਂਜੀ, ਲੱਗਿਆ ਜੀ ਰਿਕਾਰਡਿੰਗ ਕਰਨ ਹੁਣ ਤੇ ਮਾਈਕ ਵਗੈਰਾ ਸਾਰਾ ਕੁਝ ਲਗਾ ਦਿੱਤਾ ਵਾ ਤੇ ਪੂਰੀ ਤਿਆਰੀ ਕਰ ਲਈ ਆਪਾਂ ਤੇ ਹੁਣ ਲੱਗੇ ਆ ਰਿਕਾਰਡਿੰਗ ਸਟਾਰਟ ਕਰਨ ਤੇ ਫਿਰ ਤੁਹਾਨੂੰ ਰਿਕਾਰਡਿੰਗ ਕਰਕੇ ਫਿਰ ਤੁਹਾਨੂੰ ਗਾਣਾ ਵੀ ਸੁਣਾਵਾਂਗੇ ਕਿਹੜਾ ਗਾਣਾ ਆਪਾਂ ਰਿਕਾਰਡ ਕੀਤਾ।
ਜਿੱਦਾਂ ਇਹਨੇ ਬੋਲਣਾ ਨਾ ਵਿੱਚ ਥੋੜਾ ਜਿਹਾ ਬੋਲਦੀ ਦਾ ਵੀ, ਇਹਦਾ ਬੋਲਦੀ ਦਾ ਵੀ।
ਤੇ ਚਲੋ ਰਿਕਾਰਡਿੰਗ ਕਰਦੇ ਆ।
ਕੰਮ ਚਾਲੂ ਕਰਨ ਲੱਗੇ ਆ ਆਰਜੈਜ ਆਫੀਸ਼ੀਅਲ ਚੈਨਲ ਵਾਲੇ, ਜਿਨ੍ਹਾਂ ਦੇ ਵਲੌਗ ਵੀ ਤੁਸੀਂ ਬੜੇ ਵੇਂਹਦੇ ਜੇ ਪਿਆਰ ਦੇ ਨਾਲ। ਤੇ ਆਹ ਆਪਣੀ ਘਰ ਵਾਲੀ ਆ ਜਸਲੀਨ ਕੌਰ ਖਲੈਰਾ, ਜਸਲੀਨ ਖਲੈਰਾ। ਤੇ ਪਹਿਲੀ ਰਿਕਾਰਡਿੰਗ ਆ ਦੀ ਮੇਰੇ ਨਾਲ ਤੇ ਆਰਜੈਜ ਭਾਜੀ ਦਾ ਵੱਡਾ ਬੇਟਾ
ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ,
ਤੇ ਉਹਨਾਂ ਦੇ ਵਾਈਫ।
ਨਹੀਂ ਕਰਦਾ
ਇੱਕ ਗੱਲ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਉਹ ਪਤਾ ਲੱਗੂ ਮੂੰਹ ਮੋੜ, ਉਹ ਜਿਹੜਾ ਆਏ ਉਹ ਕੱਲਾ।
ਆਹੋ, ਤੂੰ ਆਪਣੀ ਵੀ ਲਈ ਆ। ਹਾਂ, ਨਾਲ ਉੱਥੇ ਫਿਰ।
ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਵੇ।
ਆਓ ਡਾਊਨ ਹੋ ਗਿਆ।
ਕੰਮ ਚੱਲਦਾ ਪਿਆ ਨਾਲ ਨਾਲ ਤੇ
ਬੋਰ ਵਾਲਾ ਵਰਡ ਜਿਹੜਾ ਥੋੜਾ ਸਹੀ ਬੋਲ
ਡਿਊਟ ਗਾਣਾ ਆ ਜਿਹੜਾ ਆਊ ਅੱਗੇ ਕੱਲਾ ਕੱਲਾ ਠੋਕਦੀ ਵੀ ਬੜਾ ਚਿਰ ਹੱਥ ਜੋੜ ਤੇ। ਤੇ ਆਰਜੈਜ ਭਾਜੀ ਆ ਇਹਨਾਂ ਦਾ ਸਟੂਡੀਓ। ਵੈਸੇ ਤੇ ਰਿਕਾਰਡਿੰਗ ਵਾਲਾ ਰੂਮ ਅੱਗੇ ਆ, ਪਰ ਥੋੜਾ ਪਹਿਲੀ ਵਾਰ ਰਿਕਾਰਡਿੰਗ ਹੋਣ ਦਾ ਕਰਕੇ ਥੋੜਾ ਸਮਝਾਉਣਾ ਜ਼ਿਆਦਾ ਪੈ ਰਿਹਾ ਸਰ
ਹੁਣ ਪਹਿਲੀ ਵਾਰ ਬੋਲ
ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਵੇ।
ਉਹਨਾਂ ਨੂੰ।
ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ। ਉਹ ਜਿਹੜਾ ਆਊ ਅੱਗੇ ਕੱਲਾ ਕੱਲਾ ਠੋਕਦੀ ਵੇ ਬੜਾ ਚਿਰ ਹੱਥ ਜੋੜ ਤੇ। ਉਹ ਜਿਹੜਾ ਆਊ ਅੱਗੇ ਕੱਲਾ ਕੱਲਾ ਠੋਕਦੀ ਵੇ ਬੜਾ ਚਿਰ ਹੱਥ ਜੋੜ ਤੇ।
ਜੋੜ ਤੇ ਜਿਹੜਾ ਆਊ ਅੱਗੇ ਕੱਲਾ ਕੱਲਾ ਠੋਕਦੀ ਵੇ ਬੜਾ ਚਿਰ ਹੱਥ ਜੋੜ ਤੇ।
ਇੱਦਾਂ ਕਰਕੇ ਕੁਛ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਣ ਡਿਆ ਵਾ ਮੇਰੀ ਘਰ ਵਾਲੀ ਨੂੰ, ਤੇ ਬੈਸਟ ਆਫ ਲੱਕ ਕਰੋ ਇਹਨੂੰ ਵੀ ਕਾਮਯਾਬ ਹੋਵੇ ਵਿਚਾਰੀ।
ਹੁਣ ਕੱਲੀ ਹੁੱਕ ਲਾਈਨ ਬੋਲੀ, ਉਹ ਜਿਹੜਾ ਆਊ ਕੱਲਾ।
ਹੱਥ ਜੋੜ ਤੇ ਉਹ ਜਿਹੜਾ ਆਊ ਅੱਗੇ ਕਲਾ ਕਲਾ ਠੋਕਦੀ ਮੈਂ ਬੜਾ ਚਿਰ ਹੱਥ ਜੋੜ ਤੇ।
ਚਾਲੂ ਕਰ ਲਾ।
ਮੂੰਹ ਤੇ ਤੇਰਾ ਪਾਥੀ ਵਾਂਗੂ ਆਉਣ ਡਿਆ ਉਦਾਂ।
ਕਲਾ ਕਲਾ ਠੋਕਦੀ ਮੈਂ ਬੜਾ ਚਿਰ ਹੱਥ ਜੋੜ ਤੇ। ਉਹ ਜਿਹੜਾ ਆਊ ਅੱਗੇ ਕਲਾ ਕਲਾ ਠੋਕਦੀ ਮੈਂ ਬੜਾ ਚਿਰ ਹੱਥ ਜੋੜ ਤੇ।
ਹਾਂ
ਠੀਕ ਹੈ।
ਲੈ ਲਾ, ਆਵਾਜ਼ ਆਉਂਦੀ ਏਦਾਂ
ਹੂੰ ਕਰਿਓ ਮਾੜੇ ਸਰ, ਕਰਿਓ।
ਸਾਰੀ ਚੈੱਕ ਕਰ
ਆ, ਮਾੜੀ ਜੀ ਆਵਾਜ਼ ਲੈ ਲਾ।
ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਵੇ।
ਇਹਦੇ ਕੁੜੀ ਦੀ ਰਿਕਾਰਡਿੰਗ ਖਤਮ ਹੋ ਗਈ ਆ, ਮੇਰੀ ਘਰ ਵਾਲੀ ਦੀ ਰਿਕਾਰਡਿੰਗ ਖਤਮ ਹੋ ਗਈ ਆ, ਜਸਲੀਨ ਕੌਰ ਖਲਹਿਰਾ, ਤੇ ਹੁਣ ਮੇਰੀ ਵਾਰੀ ਆ ਤੇ ਆ ਥੋੜਾ ਤੁਸੀਂ ਸੁਣ ਸਕਦੇ ਜੇ।
ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਵੇ। ਇੱਕ ਗੱਲ ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ ਬੋਰ ਵਾਲਾ ਘੋੜਾ ਨਾਲ ਵੇ। ਹੋ ਪਤਾ ਲੱਗੂ ਮੂੰਹ ਮੋੜ ਤੇ।
ਹੂੰ
ਹੁਣ ਵੋਕਲ ਰਿਕਾਰਡਿੰਗ ਦੀ ਅਮਨ ਖਲਹਿਰਾ ਤੇ ਆਰਜੈਜ ਭਾਜੀ ਰਿਕਾਰਡਿੰਗ ਕਰਨਗੇ, ਹੁਣ ਮੇਰੀ ਰਿਕਾਰਡਿੰਗ ਆ
ਰੱਖ ਲਈ ਖਿਆਲ ਵੇ।
ਰੋਟੀ ਜਾਣੇ ਸਾਰੇ ਹੁਣ।
ਤੇ ਬਾਕੀ ਤੁਹਾਨੂੰ ਸੁਣਾਵਾਂਗੇ ਜਲਦੀ ਜਲਦੀ।
ਲਾਉਣੀ ਨਹੀਂ ਆਉਣਾ ਨਹੀਂ ਮੇਰੇ ਦੱਸ, ਮੈਂ ਇਕੱਲੇ
ਸਥਾਈ ਅੰਤਰੇ ਦੀ ਰੀਲ ਬਣਾ ਰਹੇ ਆ
ਇੱਕ ਗੱਲ
ਆਉਣਾ।
ਤੇ ਚੰਗਾ ਲੱਗੂ ਤੇ ਲਾਈਕ,
ਦਾ ਤੂੰ ਰੱਖ ਲਈ ਖਿਆਲ ਵੇ, ਲੈ ਜੀ ਬੱਤੀ।
ਜ਼ਿਆਦਾ ਬੋਲਣਾ।
ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੀ ਆ ਰਹੀ ਆ ਬਿੱਲੋ ਪੈਲੀ ਤੇ ਉਹਦੇ ਵਿੱਚ ਝੰਡਾ ਗੱਡਣਾ।
ਹੁਣ ਅਮਨ ਖਲੈਰੇ ਦੀ ਵੋਕਲ ਹੋਣ ਜਾ ਰਹੀ ਆ।
ਤੇ
ਚੱਲ ਵੀ ਅਮਨ ਕਲਾ,
ਕੰਪੋਜ਼ ਤੇ ਮੈਨੂੰ ਤੁਸੀਂ ਦੱਸੀ ਨੀ ਕਿਹੜੀ ਸੀ, ਉਹਦੀ ਕੰਪੋਜ਼ ਸੁਣਾ ਦੋ ਮਾੜੀ ਜਸਲੀਨ ਦੀ ਤੇ ਮੈਂ ਉਸੇ ਹਿਸਾਬ ਨਾਲ ਚੱਲ ਪੈਣਾ।
ਤੇਰਾ ਕਿਹੜਾ ਵਾ?
ਮੇਰੇ ਚਾਦਰੇ ਨੂੰ ਮਾਰਦੇ ਪਰਸ।
ਉਹ ਜਾ। ਹੂੰ, ਮੇਰੇ ਚਾਦਰੇ ਨੂੰ ਮਾਰਦੇ ਪਰਸ, ਮਾਰਦੇ ਪਰਸੀ, ਮੇਰੇ ਚਾ ਚਾਦਰੇ ਨੂੰ ਮਾਰਦੇ ਪਰਸੀ।
ਹਾਂ, ਨਵਾਂ ਜੱਟ ਨਵਾਂ ਨਵਾਂ ਜੱਟ ਨੇ ਲਿਆਉਣਾ ਬਿੱਲੋ ਡੈਕ ਨੀ, ਮੇਰੇ ਚਾਦਰੇ ਨੂੰ ਮਾਰਦੇ। ਥੱਲੇ ਹੀ ਆਉਣਾ ਨਾ ਹੱਚ, ਚਲੋ ਛੱਡ ਆਉਣ ਦੋ।
ਹਾਂ
ਮੇਰੇ ਚਾਦਰੇ ਨੂੰ ਮਾਰਦੇ ਪਰੈਸ ਨੀ, ਮੇਰੇ ਚਾਦਰੇ ਨੂੰ ਮਾਰਦੇ ਪਰੈਸ ਨੀ, ਨਵਾਂ ਜੱਟ ਨੇ ਲਿਆਉਣਾ ਬਿੱਲੋ ਡੈਕ ਨੀ। ਮੇਰੇ ਚਾਦਰੇ ਨੂੰ ਮਾਰਦੇ ਪਰੈਸ ਨੀ, ਨਵਾਂ ਜੱਟ ਨੇ ਲਿਆਉਣਾ ਬਿੱਲੋ ਡੈਕ ਨੀ, ਤੇ ਫੋੜੀ ਉੱਤੇ ਲਾ ਕੇ ਛੱਡਣਾ। ਉਹ ਜਿਹੜੀ ਝਗੜੇ ਵਾਲੀ ਆ ਬਿੱਲੋ ਪੈਲੀ ਤੇ ਉਹਦੇ ਵਿੱਚ ਝੰਡਾ ਗੱਡਣਾ। ਉਹ ਜਿਹੜੀ ਝਗੜੇ ਵਾਲੀ ਆ ਬਿੱਲੋ ਪੈਲੀ ਤੇ ਉਹਦੇ ਵਿੱਚ ਝੰਡਾ ਗੱਡਣਾ।
ਹਾਂ, ਬਾਹਰ ਆ ਜਾ।
ਜ਼ਿਆਦਾ ਨਹੀਂ ਉਤਰ ਕੇ ਗਾਤਾ ਕਿ ਠੀਕ ਆ?
ਗੱਲ।
ਜਾ ਆ ਲੈਂਦੇ ਉਹਨੂੰ। ਔਰ ਚੱਲ ਯਾਰ, ਸਿੱਖ।
ਇੱਧਰ ਰੋਟੀ ਪਾਣੀ ਦਾ ਵੀ ਚੱਲਣ ਡਿਆ ਸਿਲਸਿਲਾ।
ਹਾਂਜੀ, ਕੀ ਬਣਾ ਰਹੇ ਜੇ?
ਰੋਟੀ ਬਣਾ ਰਹੇ ਆ।
ਰੋਟੀ ਤੇ ਮੈਨੂੰ ਦਿਖਣ ਨਹੀਂ ਡਿਆ ਵਾ, ਰੋਟੀ ਤੇ ਬਣ ਡਈ ਆ। ਸਬਜ਼ੀ ਕੀ ਬਣਾਈ ਨਾਲ?
ਅਸੀਂ ਮਿਕਸ ਦਾਲ।
ਦਾਲ।
ਕਿੰਨੀਆਂ ਦਾਲਾਂ ਮਿਕਸ ਕਰਕੇ ਬਣਾਈਆਂ?
ਤੇ ਕੀ ਹਾਲ ਚਾਲ?
ਵਧੀਆ।
ਪ੍ਰਸ਼ਾਦਾ ਪਾਣੀ ਹੁਣ ਤਿਆਰ ਹੋਣ ਡਿਆ ਵਾ ਤੇ ਰਿਕਾਰਡਿੰਗ ਅਸੀਂ ਕਰ ਰਹੇ ਆ।
ਛਕੋ।
ਡਿਊਟ ਗਾਣਾ ਤੁਹਾਨੂੰ ਸੁਣਾਵਾਂਗੇ ਜਲਦੀ ਰੀਲ। ਤੇ ਸਾਡੇ ਵਲੌਗ ਨੂੰ ਇਦਾਂ ਹੀ ਪਿਆਰ ਕਰਦੇ ਰਹੋ ਤੇ ਸਾਰਿਆਂ ਨੂੰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਰ ਜਾਜ ਆਰ ਜੈਜ਼ ਭਾਜੀ ਉਹਨਾਂ ਦੇ ਵਾਈਫ, ਇਹਨਾਂ ਦਾ ਬੜਾ ਯੋਗਦਾਨ ਆ ਵਿੱਚ ਡਿਊਟ ਗਾਣਾ ਕਰਨ ਦੇ ਵਿੱਚ। ਮੇਰਾ ਪਹਿਲਾ ਡਿਊਟ ਗਾਣਾ ਮੇਰੀ ਘਰਵਾਲੀ ਨਾਲ ਆ ਰਿਹਾ।
ਜਸਲੀਨ ਦੀ ਪਹਿਲੀ ਰਿਕਾਰਡਿੰਗ ਹੀ, ਬਲੈਸਿੰਗ ਦਿਓ ਇਹਨੂੰ, ਵਧੀਆ ਵਧੀਆ ਗਾਇਆ ਕਰੇ, ਅਮਨ ਦੇ ਨਾਲ ਡੂਇਟ ਗਾਣੇ ਕਰਿਆ ਕਰੇ, ਵਧੀਆ ਵਧੀਆ ਗਾਊਗੀ।
Thank you.
ਹੋਰ ਫਿਰ ਕਿੱਦਾਂ ਅਮਨ ਸਿਆਂ, ਤੇਰੇ ਵਿਆਹ ਦਾ ਕੀ ਹਾਲ ਚਾਲ ਆ? ਕਿੱਦਾਂ ਚੱਲਦੀ ਤੇਰੀ ਮੈਰਿਡ ਲਾਈਫ? ਵਧੀਆ ਚੱਲਣ ਡਈ ਹੈ?
ਮੈਂ ਨਾ ਬਹੁਤ ਵਧੀਆ ਸਰ, ਜਿੰਨੀ ਤਾਰੀਫ ਮੈਂ ਕਰ ਲਾਂ ਓਨੀ ਘੱਟ ਆ।
ਅੱਛਾ, ਵਾਹਵਾ ਇੱਜ਼ਤ ਉੱਜ਼ਤ ਮਿਲਦੀ ਤੈਨੂੰ ਆਪਦੀ।
ਮੈਂ ਨਾ ਪੂਰਾ ਆਪਾਂ ਘਰ ਵਾਲੀ ਦਾ ਪੂਰਾ ਐ ਟੌਰ ਮਾਰੀਦਾ ਕਿ ਆਪਾਂ ਗੱਲ ਪੂਰੀ ਮੰਨਦੀ ਆਪਣੀ।
ਅੱਛਾ, ਠੀਕ ਹੈ।
ਆ ਮੈਂ ਹੁਣੇ ਸਪੀਕਰ ਤੇ ਪਾ ਕੇ ਸੁਣਾਉਣਾ ਤੁਹਾਨੂੰ, ਆਵਾਜ਼ ਸੁਣਾਉਣਾ ਘਰ ਦੀ ਦੀ ਆਪਣੀ ਦੀ।
ਅੱਛਾ।
ਹੈਲੋ।
ਹੈਲੋ।
ਜਾਨ, ਆਈ ਲਵ you.
ਕਿੱਥੇ ਮਰ ਗਿਆ? ਸਵੇਰ ਦਾ ਤੈਨੂੰ ਉਡੀਕੀ ਜਾਂਦੀ ਮੈਂ ਕੰਜਰਾ, ਆਟਾ ਲਿਆਉਣ ਵਾਲਾ ਪਿਆ ਘਰੇ, ਤੈਨੂੰ ਪਤਾ ਨਹੀਂ ਕਿੱਥੇ ਗਿਆ। ਆਈ ਲਵ you ਦੀ ਪਈ ਤੈਨੂੰ।
No, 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 no.